ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਹੁਸ਼ਿਆਰਪੁਰ ਦੇ ਰਹਿਣ ਵਾਲੇ ਸਰਦਾਰ ਹਰਜਿੰਦਰ ਸਿੰਘ ਧਾਮੀ ਨੂੰ sgpc ਦੇ ਵੱਲੋਂ ਮੁੜ ਤੋਂ ਆਪਣਾ ਪ੍ਰਧਾਨ ਚੁਣਿਆ ਗਿਆ ਹੈ। ਤਾਂ ਕੁੱਲ ਇੱਕ ਸੌ ਸਤਾਰਾਂ ਵੋਟਾਂ ਨੇ ਉਹ ਸਰਦਾਰ ਹਰਜਿੰਦਰ ਸਿੰਘ ਧਾਮੀ ਦੇ ਅ, ਪੱਖ ਵਿੱਚ ਆਉਂਦੀਆਂ ਨੇ, ਜਿਸ ਤੋਂ ਬਾਅਦ ਉਹਨਾਂ ਦੀ ਸਿੱਧੀ ਸਿੱਧੀ ਜਿੱਤ ਇਸ VOTING ਪ੍ਰਕਿਰਿਆ ਦੇ ਵਿੱਚ ਹੁੰਦੀ ਹੈ। ਤਾਂ ਸਵੇਰ ਤੋਂ ਹੀ VOTING ਪ੍ਰਕਿਰਿਆ ਚੱਲ ਰਹੀ ਸੀ, ਤਾਂ ਇਹੀ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸੀ ਕਿ ਮੁੜ ਤੋਂ ਪ੍ਰਧਾਨਗੀ ਦਾ ਸਿਹਰਾ ਉਹ ਸਰਦਾਰ ਹਰਜਿੰਦਰ ਸਿੰਘ ਧਾਮੀ ਦੇ ਸਿਰ ਤੇ ਹੀ ਸਜੇਗਾ। ਤਾਂ ਇੱਕ ਵੱਡੀ ਵੋਟਾਂ ਦੀ ਅ, ਮਾਤਰਾ ਦੇ ਨਾਲ ਉਹਨਾਂ ਦੀ ਜਿੱਤ ਹੋਈ ਹੈ। ਕੁੱਲ ਇੱਕ ਸੌ ਸਤਾਰਾਂ ਵੋਟਾਂ ਸਰਦਾਰ ਹਰਜਿੰਦਰ ਸਿੰਘ ਧਾਮੀ ਨੂੰ ਪਈਆਂ ਨੇ ਤੇ ਆਪੋਜੀਸ਼ਨ ਤੋਂ ਮਿੱਠੂ ਸਿੰਘ ਘਾਣਕੇ ਨੂੰ ਕੇਵਲ ਅਠਾਰਾਂ ਵੋਟਾਂ ਪਈਆਂ ਨੇ, ਜਿਸ ਤੋਂ ਬਾਅਦ ਹੁਣ ਹਰਜਿੰਦਰ ਸਿੰਘ ਧਾਮੀ ਨੂੰ sgpc ਦੇ ਵੱਲੋਂ ਮੁੜ ਤੋਂ ਆਪਣਾ ਪ੍ਰਧਾਨ ਚੁਣਿਆ ਗਿਆ ਹੈ। ਸੋ ਇਹ ਹੁਸ਼ਿਆਰਪੁਰ ਦੇ ਲਈ ਇੱਕ ਬਹੁਤ ਹੀ ਅ, ਮਾਣ ਵਾਲੀ ਗੱਲ ਹੈ ਕਿ ਲਗਾਤਾਰ ਪੰਜਵੀਂ ਵਾਰ ਸਰਦਾਰ ਹਰਜਿੰਦਰ ਸਿੰਘ ਧਾਮੀ ਨੂੰ sgpc ਦੇ ਵੱਲੋਂ ਆਪਣੇ ਪ੍ਰਧਾਨ ਦੇ ਰੂਪ ਦੇ ਵਿੱਚ ਚੁਣਿਆ ਗਿਆ ਹੈ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.